ਅਸੀਂ ਪਿਛਲੇ ਸਮੇਂ ਜਦੋਂ ਦਾ ਟਰੰਪ ਨੇ ਕੁਝ ਐਲਾਨ ਕੀਤੇ ਨਾ ਕੈਨੇਡਾ ਪ੍ਰਤੀ, ਲੋਕ ਆਪਣੇ ਭਵਿੱਖ ਪ੍ਰਤੀ ਕਾਫੀ ਚਿੰਤਤ ਨੇ।
ਹੂੰ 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 ਹੂੰ
ਜਿਹੜੀ ਕਿ ਲਿਬਰਲ ਪਾਰਟੀ ਪਹਿਲਾਂ ਪਿਛੜ ਰਹੀ ਸੀ ਵੋਟਾਂ 'ਚ, ਉਹਨਾਂ ਨੂੰ ਜਿਹੜੀ ਲੋਕਾਂ ਦੀ ਸਪੋਰਟ ਆਈ ਆ ਜ਼ਿਆਦਾ, ਉਹ ਇਸ ਮੁੱਦੇ ਨੇ।
ਹੂੰ
ਜਦੋਂ ਹੀ ਟਰੰਪ ਨੇ ਐਲਾਨ ਕੀਤਾ ਵੀ ਇਕਵੰਜਵਾਂ ਸੂਬਾ ਦੇ ਜਾਂ ਸਟੇਟ ਬਾਰੇ ਕਹਿਣ ਤੋਂ, ਉਸ ਤੋਂ ਬਾਅਦ ਲੋਕਾਂ ਦਾ ਰੁਝਾਨ ਲਿਬਰਲ ਪਾਰਟੀ ਦੇ ਵੱਲ ਨੂੰ ਜ਼ਿਆਦਾ ਵੱਧ ਗਿਆ।
ਹੂੰ ਹੂੰ
ਪੁਲਿਸ
ਟੋਟਲ ਸਾਰੀਆਂ ਪਾਰਟੀਆਂ ਨੇ ਕਿੰਨੇ ਕੁ ਜਿਹੜੇ ਹੈਗੇ ਪੰਜਾਬੀਆਂ ਨੂੰ ਜਾਂ ਸਿੱਖਾਂ ਦਾ ਹੈਗੇ ਹੈਗੇ ਕੈਂਡੀਡੇਟ ਸਾਰੀਆਂ ਪਾਰਟੀਆਂ ਨੇ?
ਟੋਟਲ ਕੈਨੇਡਾ 'ਚ ਮੈਂ ਸੁਣਿਆ ਕਿ ਪੈਂਹਠ ਨੇ ਆਪਣੇ ਸਾਰੀਆਂ ਪਾਰਟੀਆਂ ਹੋਏ।
ਸਾਰੀਆਂ ਪਾਰਟੀਆਂ। ਤੋ ਇੱਕ ਹੋਰ ਦੱਸਿਓ, ਮੈਂ ਜਿਹੜਾ ਦੇਖਿਆ ਜਿੱਥੇ ਪੰਜਾਬੀ ਚੋਣ ਲੜਦੇ ਆ, ਖਾਸ ਕਰ ਆਹਮੋ ਸਾਹਮਣੇ ਪੰਜਾਬੀ ਆ, ਉੱਥੇ ਤਾਂ ਜਿਵੇਂ ਪਿੰਡਾਂ ਵਾਲੀ ਸਰਪੰਚੀ ਵਾਲਾ ਮਾਹੌਲ ਜਿਹਾ ਨਹੀਂ ਹੁੰਦਾ, ਤੁਹਾਨੂੰ ਉਵੇਂ ਨਹੀਂ ਲੱਗਦਾ?
ਹਾਂਜੀ, ਦੇਖੋ ਜੀ, ਅਸੀਂ ਪਿੰਡਾਂ ਤੋਂ ਹੀ ਆਏ ਹਾਂ, ਪਿੰਡਾਂ ਤੋਂ।
ਹਨਾ? ਹਾਂ ਹਾਂ, ਪਿੰਡਾਂ ਤੋਂ ਆਏ, ਉਹੀ ਉਹੀ ਨਹੀਂ ਜਿਵੇਂ ਸਵਾਦ ਜਿਹਾ ਵੀ ਪੰਜਾਬੀ ਉਵੇਂ ਹੀ ਲੈਂਦੇ ਆ, ਹਨਾ? ਕੈਨੇਡਾ 'ਚ ਕੱਲ੍ਹ ਚੋਣਾਂ ਹੈ ਤੇ ਅੱਜ ਅਸੀਂ ਮਿੰਨੀ ਪੰਜਾਬ ਜਿਹੜਾ ਸਮਝਿਆ ਜਾਂਦਾ ਹੈ ਕੈਨੇਡਾ ਦਾ, ਸਰੀ ਸਰੀ 'ਚ ਅੱਜ ਅਸੀਂ ਵੈਸੇ ਹੀ ਸੰਡੇ ਦਾ ਦਿਨ ਆ, ਚੱਕਰ ਲਾਇਆ, ਚੋਣਾਂ ਦੇ ਮਤਲਬ ਹਾਲਾਤ ਦੇਖੇ, ਖਾਸ ਕਰ ਪੰਜਾਬੀ ਏਰੀਆ ਜਿੱਥੇ ਪੰਜਾਬੀਆਂ ਦੀ ਵੱਧ ਆਬਾਦੀ ਹੈ ਜਾਂ ਪੰਜਾਬੀਆਂ ਦੀ ਵੱਧ ਵਸਦੇ ਪੰਜਾਬੀ ਨੇ, ਮਿੰਨੀ ਪੰਜਾਬ ਕਿਹਾ ਜਾਂਦਾ ਸਰੀ ਨੂੰ। ਉਹਨਾਂ ਹਲਕਿਆਂ 'ਚ ਖਾਸ ਕਰ ਨਿਊਟਨ ਦਾ ਵੀ ਅਸੀਂ ਚੱਕਰ ਲਾਇਆ, ਜਿੱਥੇ ਕਾਫੀ ਟੱਕਰ ਹੈ ਸੁੱਖ ਧਾਲੀਵਾਲ ਤੇ ਹਰਜੀਤ ਗਿੱਲ 'ਚ, ਤੇ ਖੈਰ ਉੱਥੇ ਹੋਰ ਵੀ ਕਈ ਕੈਂਡੀਡੇਟ ਨੇ। ਮੇਰੇ ਨਾਲ ਹੈਗੇ ਨੇ ਰਵਿੰਦਰਜੀਤ ਸਿੰਘ ਧਾਮੀ, ਜਿਹੜੇ ਕਿ ਜਿਨ੍ਹਾਂ ਦਾ ਕੈਨੇਡਾ ਪਿੰਡ ਹੀ ਕਹਿ ਲਈਏ, ਸਰੀ ਪਿੰਡ ਹੈ ਇਹਨਾਂ ਦਾ। ਤਿੰਨ ਦਹਾਕੇ ਪਹਿਲਾਂ ਆ ਕੇ ਇੱਥੇ ਵਸੇ ਆ, ਪੰਜਾਬੀਆਂ ਪ੍ਰਤੀ, ਪੰਜਾਬ ਪ੍ਰਤੀ ਭਾਵਨਾ ਰੱਖਦੇ ਆ, ਔਰ ਉਹਨਾਂ ਨਾਲ ਚੋਣਾਂ ਦੇ ਮੁੱਦੇ ਤੇ ਥੋੜ੍ਹੀ ਜਿਹੀ ਖਾਸ ਕਰ ਪੰਜਾਬੀਆਂ ਨਾਲ ਸੰਬੰਧਿਤ ਜਿਹੜੇ ਹਲਕੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਧਾਮੀ ਸਾਹਿਬ, ਸਵਾਗਤ ਹੈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ ਜੀ।
ਧਾਮੀ ਸਾਹਿਬ, ਕਿਵੇਂ ਦੇਖਦੇ ਹੋ ਕੱਲ੍ਹ ਚੋਣਾਂ ਕੈਨੇਡਾ 'ਚ, ਕਿਸ ਤਰ੍ਹਾਂ ਦਾ ਪੰਜਾਬੀਆਂ ਦਾ ਯੋਗਦਾਨ ਹੈ? ਬੜਾ ਪੰਜਾਬੀਆਂ 'ਚ ਬੜਾ ਉਤਸ਼ਾਹ ਜਿਹਾ ਨਜ਼ਰ ਆਉਂਦਾ ਹੈ, ਜਿਵੇਂ ਪਿੰਡਾਂ ਦੀਆਂ ਚੋਣਾਂ ਨਹੀਂ ਹੁੰਦੀਆਂ, ਮੈਨੂੰ ਐਂ ਜੇ ਲੱਗਿਆ।
ਹਾਂਜੀ ਭੁੱਲਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਤੇ ਆਪਾਂ ਥੋੜ੍ਹਾ ਜਿਹਾ ਮੈਂ ਪਿਛੋਕੜ ਨੂੰ ਨਾਲ ਰੱਖਣਾ ਚਾਹੂੰਗਾ ਕਿ ਅਠਾਰਾਂ ਸੌ ਸਤਾਨਵੇਂ ਤੋਂ ਆਪਣੇ ਬਜ਼ੁਰਗ ਇੱਥੇ ਆਏ ਤੇ ਜਿਨ੍ਹਾਂ ਵਿੱਚ ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਵੋਟ ਦੇ ਹੱਕ ਲੈਣ ਲਈ ਜਦੋਜਹਿਦ ਕੀਤੀ, ਤੇ ਉਸੇ ਜਦੋਜਹਿਦ ਦੇ ਪ੍ਰੋਗਰਾਮ ਨੂੰ ਜਦ ਤੁਸੀਂ ਕਹਿੰਦੇ ਹੋ, ਜਦੋਂ ਅਸੀਂ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਅਸੀਂ ਗਦਰੀ ਬਾਬਿਆਂ ਦੇ ਮੇਲੇ ਨਾਲ ਜੁੜੇ ਹਾਂ।
ਹੂੰ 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 ਜੀ। ਧਾਮੀ ਸਾਹਿਬ, ਇੱਕ ਦੱਸਿਓ ਕਿ ਕਾਫੀ ਵੋਟ ਵੋਟ ਅਧਿਕਾਰ ਲੈਣ ਲਈ ਵੀ ਕਾਫੀ ਜਦੋਜਹਿਦ ਕਰਨੀ ਪਈ, ਉਹ ਉਹਦਾ
ਬਿਲਕੁਲ ਜੀ, ਉਹ ਇੱਕ ਬੜਾ ਸੰਘਰਸ਼ਮਈ ਸਮਾਂ ਸੀ ਔਰ ਮੈਨੂੰ ਜੇ ਯਾਦ ਕਰੀਏ ਉੱਨੀ ਸੌ ਪੰਤਾਲੀ ਕੁ ਦੇ ਨੇੜੇ ਜਾ ਕੇ ਆਪਾਂ ਨੂੰ ਇਹ ਅਧਿਕਾਰ ਮਿਲਿਆ, ਤੇ ਉਹਦੇ ਬਾਰੇ ਆਪਾਂ ਕਿਸੇ ਦਿਨ ਫੇਰ ਚਰਚਾ ਕਰਨੀ ਬਣਦੀ ਹੈ।
ਹੂੰ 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 ਥੋੜ੍ਹਾ ਜਿਹਾ ਚਾਨਣਾ ਪਾ ਦਿਓ ਜੀ, ਕਿਹੜੇ ਬੰਦੇ ਸੰਘਰਸ਼ ਕਰੀ ਰਹੇ ਉਹ 'ਚ?
ਉਹਨਾਂ ਵਿੱਚ ਸਾਡੇ ਜੋ ਗੁਰਦੁਆਰਾ ਸਾਹਿਬ ਅੱਜ ਵੈਨਕੂਵਰ 'ਚ ਨੇ, ਉੱਥੇ ਦੀ ਕਮੇਟੀ ਤੇ ਹੋਰ ਕਈ ਸੱਜਣਾ ਨੇ ਬਹੁਤ ਜ਼ਿਆਦਾ, ਦਰਸ਼ਨ ਸਿੰਘ ਕੈਨੇਡੀਅਨ ਵਰਗੇ ਕਈ ਸੱਜਣ ਸੀ।
ਹੂੰ ਹੂੰ
ਜਿਹੜੀ ਇੱਕ ਫੇਰ ਮੈਂ ਉਹੀ ਗੱਲ ਕਰਦਾ ਕਿ ਆਪਾਂ ਅੱਜ ਦੇ ਇਸ ਸੰਖੇਪ ਜਿਹੇ ਵਿਸ਼ੇ ਨੂੰ ਟੱਚ ਕਰਦੇ, ਉਹਨੂੰ ਅੱਜ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ, ਚਲੋ ਮੇਰਾ ਵੀ ਨਾਲ ਕਾਫੀ ਜਦੋਂ ਤੋਂ ਆਏ ਆ ਪੰਜਾਬੀ ਮਾਂ ਬੋਲੀ ਦੇ ਨਾਲ, ਅੱਜ ਜਿਸ ਤਰ੍ਹਾਂ ਆਪਾਂ ਨੋਟਿਸ ਕਰਦੇ ਸੀ ਕਿ ਅੱਜ ਪੰਜਾਬੀ ਬੋਲੀ ਜਦੋਂ ਆਪਣੇ ਇਹਨਾਂ ਸਾਈਨਾਂ 'ਤੇ ਲਿਖਣੀ ਸ਼ੁਰੂ ਹੋਈ,
ਹੂੰ ਅੱਜ ਆਪਾਂ ਵੈਸੇ ਇਹ ਵੀ ਦੇਖਿਆ ਵੀ ਕਈ ਉਮੀਦਵਾਰਾਂ ਨੇ, ਖਾਸ ਕਰ ਚਲੋ ਹਰਜੀਤ ਗਿੱਲ ਨੇ, ਖੈਰ ਉਹ ਪੱਤਰਕਾਰ ਵੀ ਹੈ, ਪੰਜਾਬੀ ਨਾਲ ਰਿਲੇਟਡ ਆ, ਉਹਨਾਂ ਨੇ ਆਪਦੇ ਬੋਰਡ ਵੀ ਪੰਜਾਬੀ 'ਚ ਲਿਖੇ ਆ, ਹੋਰ ਵੀ ਕਈਆਂ ਨੇ ਲਿਖੇ।
ਬਿਲ ਕਈ ਲਿਖੇ। ਅਸੀਂ ਇਸ ਗੱਲ ਨੂੰ ਵੀ ਆਪਾਂ ਨੋਟਿਸ ਕੀਤਾ ਵੀ ਬੜੇ ਜਿਸ ਤਰ੍ਹਾਂ ਉਹਨਾਂ ਏਰੀਆ 'ਚ ਹੀ ਪੰਜਾਬੀ ਦੇ ਬੋਰਡ ਮਿਲੇ ਜਿੱਥੇ ਪੰਜਾਬੀਆਂ ਦੀ ਜ਼ਿਆਦਾ ਵਰਤੋਂ ਹੈ ਨਾ।
ਹੂੰ ਪੰਜਾਬੀ ਹੈ ਜੀ ਜੀ ਜੀ।
ਅਤੇ ਇਹਦੇ ਨਾਲ ਇਹ ਹੋਇਆ ਵੀ ਆਪਾਂ ਜਿੱਦਾਂ ਦੇਖਦੇ ਰਹੇ ਵੀ ਇੱਥੇ ਪੰਜਾਬੀ ਲਈ ਵੀ ਆਪਾਂ ਕੰਮ ਕਰਦੇ ਹਾਂ, ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਸਹਿਯੋਗੀ, ਰੇਡੀਓ ਸਟੇਸ਼ਨ, ਮੀਡੀਆ ਔਰ ਮੋਹ ਸਹੋਤਾ ਸਾਡੇ ਰਹੇ ਪਹਿਲਾਂ ਐਨ ਡੀ ਪੀ ਦੇ ਮਿਨਿਸਟਰ, ਉਹਨਾਂ ਨੇ ਪੰਜਾਬੀ ਲਾਗੂ ਕੀਤੀ ਔਰ ਅੱਜ ਪੰਜਾਬੀ ਨੂੰ ਤੀਸਰਾ ਸਥਾਨ ਆ ਕੈਨੇਡਾ 'ਚ।
ਹੂੰ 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 ਅੱਛਾ, ਕੈਨੇਡਾ 'ਚ ਤੀਸਰਾ ਸਥਾਨ ਹੈ ਜੀ।
ਹਾਂਜੀ, ਅਤੇ ਉਹਦੇ ਨਾਲ ਜਿਹੜਾ ਇਹ ਸਾਰਾ ਸਮਾਂ ਚੱਲਦਾ ਰਿਹਾ ਹੈ ਨਾ, ਅਤੇ ਉਹਦੇ ਵਿੱਚ ਅਸੀਂ ਜਿੱਦਾਂ ਅਸੀਂ ਤੁਹਾਨੂੰ ਦੱਸਦੇ ਵੀ ਅਸੀਂ ਕਾਫੀ ਸਮੇਂ ਤੋਂ ਕਮਿਊਨਿਟੀ ਦੇ ਵਿੱਚ ਅਸੀਂ ਵਿਚਰਦੇ ਹਾਂ, ਜਿੰਨੀ ਜਿੰਨੀ ਆਪਾਂ ਸੇਵਾ ਕਰਦੇ ਹਾਂ, ਅਤੇ ਇਹਦੇ ਵਿੱਚ ਇਹ ਕਾਫੀ ਅੱਗੇ ਆ ਪਹੁੰਚ ਚੁੱਕੇ ਹਾਂ।
ਓਕੇ। ਕੈਨੇਡਾ 'ਚ ਤੀਜੀ ਭਾਸ਼ਾ ਸਕੂਲਾਂ 'ਚ ਵੀ?
ਭਾਸ਼ਾ ਹਾਂ, ਸਕੂਲਾਂ 'ਚ ਸਾਡੇ ਇੱਥੇ ਹਾਂ ਬੀ ਸੀ ਦੇ ਵਿੱਚ ਹੈਗੀ, ਸਾਰੇ ਸਕੂਲਾਂ 'ਚ, ਸਾਰੀ ਕੈਨੇਡਾ ਵਿੱਚ ਨਹੀਂ ਹੈਗੀ।
ਓਕੇ ਓਕੇ,
ਜਿੱਥੇ ਜ਼ਿਆਦਾ ਵਸੋਂ ਹੁੰਦੀ ਉਹ ਕੋਈ ਗਿਣਤੀ ਹੁੰਦੀ, ਸਕੂਲ ਬੋਰਡ ਉਹਦੇ ਲਈ ਫੰਡ ਐਲੋਕੇਟ ਕਰਦੇ, ਗਿਣਤੀ ਦੇ ਹਿਸਾਬ ਨਾਲ ਬੱਚਿਆਂ ਨੂੰ ਟੀਚਰ ਮਿਲਦੇ ਨੇ। ਉਹ ਹਾਲੇ ਪੂਰੀ ਤਰ੍ਹਾਂ ਪ੍ਰੋਜੈਕਟ ਕਿਤੇ ਕਿਤੇ ਚੱਲ ਰਿਹਾ, ਉਹਨੂੰ ਅੱਗੇ ਵਧਣ ਦੀ ਜਿਹੜੀ ਗੱਲ ਆ ਉਹ ਆਪਾਂ ਫੇਰ ਉਹੀ ਗੱਲ ਆਉਂਦੀ ਆ ਕਿ ਫੇਰ ਕਰਾਂਗੇ।
ਫੇਰ ਕਰ ਲਾਂਗੇ ਜੀ ਜੀ।
ਹਾਂਜੀ, ਅਤੇ ਅੱਜ ਜਿਹੜੀਆਂ ਤੁਸੀਂ ਜਿਸ ਤਰ੍ਹਾਂ ਗੱਲਾਂ ਕਰਦੇ ਆ, ਆਪਾਂ ਇਸ ਗੱਲ ਲਈ ਆਪਾਂ ਇਕੱਠੇ ਹੋਏ ਆ ਅਤੇ ਕੱਲ੍ਹ ਨੂੰ ਫਾਈਨਲ ਇਲੈਕਸ਼ਨ ਦੇ ਦਿਨ ਆ ਰਿਹਾ ਅਤੇ ਸਾਰੀਆਂ ਪਾਰਟੀਆਂ ਆਪਣਾ ਆਪਣਾ
ਹੂੰ ਹੂੰ ਵੈਸੇ VOTING ਤਾਂ ਕਈ ਦਿਨ ਪਹਿਲਾਂ ਤੋਂ ਸ਼ੁਰੂ ਹੋ ਜਾਂਦੀ
ਬਿਲਕੁਲ ਹਾਂਜੀ, ਉਹ ਐਡਵਾਂਸ ਪੋਲ ਸੀ, ਚਾਰ ਦਿਨ ਹੋਈ ਅਤੇ ਕਾਫੀ ਐਤਕੀ ਵੱਧ ਚੜ੍ਹ ਕੇ ਉਹਦੇ ਵਿੱਚ ਵੋਟਰਾਂ ਨੇ ਹਿੱਸਾ ਲਿਆ।
ਐਡਵਾਂਸ। ਹੂੰ ਉਹਦੇ ਪਿੱਛੇ ਕੀ ਰੁਝਾਨ ਸਮਝਦੇ ਹੋ ਵੀ ਕਹਿੰਦੇ ਕਾਫੀ ਰੁਝਾਨ ਰਿਹਾ?
ਮੇਰਾ ਖਿਆਲ ਮੈਂ ਉਹਨੂੰ ਇਹੀ ਸਮਝ ਸਕਿਆ ਕਿ ਜਿਹੜੀ ਉਤਸ਼ਾਹਤ ਹੁਣ ਪਾਰਟੀਆਂ ਦੇ ਵਿੱਚ ਜਿਹੜਾ ਜੋਸ਼ ਆ, ਅਤੇ ਇੱਕ ਗੱਲ ਮੈਨੂੰ ਅੱਜ ਆਉਂਦੇ ਮਨ 'ਚ ਇਹ ਜ਼ਰੂਰ ਆਈ ਕਿ ਆਹ ਬਾਹਰ ਜਿਸ ਤਰ੍ਹਾਂ ਦਰੱਖਤਾਂ ਦੇ ਉੱਤੇ ਬਸੰਤ ਰੁੱਤ ਆਈ ਹੈ, ਇੱਕ ਨਵਾਂ ਮੌਸਮ ਆ ਰਿਹਾ, ਅਤੇ ਇਹਦੇ ਨਾਲ ਲੋਕਾਂ ਦੇ ਵਿੱਚ ਐਤਕੀ ਨਵੀਂ ਚੀਜ਼ ਲਈ ਉਤਸ਼ਾਹ ਆ ਲੋਕਾਂ ਦੇ, ਵੋਟਰਾਂ ਦੇ।
ਹੂੰ ਹੂੰ ਹੂੰ
ਅਸੀਂ ਪਿਛਲੇ ਸਮੇਂ ਜਦੋਂ ਦਾ ਟਰੰਪ ਨੇ ਕੁਛ ਐਲਾਨ ਕੀਤੇ ਨਾ ਕੈਨੇਡਾ ਪ੍ਰਤੀ, ਲੋਕ ਆਪਣੇ ਭਵਿੱਖ ਪ੍ਰਤੀ ਕਾਫੀ ਚਿੰਤਤ ਨੇ, ਆਪਣੇ ਬੱਚਿਆਂ ਦੇ ਭਵਿੱਖ ਪ੍ਰਤੀ ਵੀ ਕਾਫੀ ਚਿੰਤਤ ਨੇ, ਜੋ ਸਾਡੀ ਸਾਰਿਆਂ ਦੀ ਜ਼ਿੰਦਗੀ ਆ ਉਹਦੇ ਨਾਲ ਪ੍ਰਭਾਵਿਤ ਹੋ ਰਹੀ ਆ।
ਹੂੰ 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 ਧਾਮੀ ਸਾਹਿਬ, ਇੱਕ ਦੱਸਿਓ, ਵਿੱਚੋਂ ਕੱਟ ਹੀ ਰਿਹਾ ਵੀ ਜੇ ਦੇਖੀਏ ਤਾਂ ਆਪਾਂ ਦੇਖੋ ਜਿਹੜੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੀਡਰ ਹੈ ਉਹਨਾਂ 'ਚ ਵੀ ਇੱਕ ਚਰਚਾ ਵੀ ਹੋਈ ਹੈ, ਕਿਹੜੇ-ਕਿਹੜੇ ਮੁੱਦੇ ਰਹੇ ਆ ਚਰਚਾ 'ਚ ਜਾਂ ਇਲੈਕਸ਼ਨ 'ਚ ਕਿਹੜੇ-ਕਿਹੜੇ ਮੁੱਦੇ ਅਹਿਮ ਰਹੇ ਆ?
ਇੱਕ ਤਾਂ ਘਰਾਂ ਦਾ, ਮਹਿੰਗਾਈ ਦਾ, ਅਤੇ ਜਿਹੜਾ ਕੈਨੇਡਾ ਦੀ ਜਿਹਨੂੰ ਸੋਵਰਨਟੀ ਇੰਗਲਿਸ਼ 'ਚ ਕਹਿੰਦੇ ਹਾਂ ਆਪਾਂ, ਵੀ ਜਿਹੜੀ ਕੈਨੇਡਾ ਦੀ ਇੱਕ ਬਹੁਤ ਆਪਣੇ ਸਵੈਮਾਨ ਦੇ ਨਾਲ ਆਪਣੇ ਮੁਲਕ ਪ੍ਰਤੀ ਲੋਕਾਂ ਨੇ ਬਹੁਤ ਤਕੜਾ ਸਟੈਂਡ ਲਿਆ ਔਰ ਲੋਕਾਂ ਨੇ, ਤੁਸੀਂ ਦੇਖੋਗੇ, ਲੋਕਾਂ ਨੇ ਆਪਣੇ ਘਰਾਂ ਤੇ ਝੰਡੇ ਲਾਏ ਆ। ਔਰ ਜਿਹੜੀ ਗੱਲਬਾਤ ਇਹ ਬਾਹਰ ਆ ਰਹੀ ਆ, ਜਦੋਂ ਲੀਡਰਾਂ ਦੀ ਵੀ ਗੱਲ ਹੋਈ, ਇਸ ਗੱਲ ਤੇ ਨਿਰਣਾ ਹੋਣਾ ਜੀ ਬਹੁਤ ਵੱਡਾ ਕਿ ਕਿਹੜਾ ਲੀਡਰ ਸਾਨੂੰ ਇੱਕ ਇੱਕ ਵਧੀਆ ਦੇਸ਼ ਦੇ ਤੌਰ ਤੇ ਅੱਗੇ ਲੈ ਕੇ ਜਾਊਗਾ।
ਹੂੰ ਜੀ।
ਲੋਕਾਂ ਨੇ ਇਸ ਗੱਲ ਤੇ ਵੋਟ ਕਰਨੀ ਆ। ਔਰ ਜਿਹੜੇ ਸਾਨੂੰ ਮੈਂ ਕਈ ਸਰਵੇ ਹੋਰ ਵੀ ਦੇਖੇ ਜਿਨ੍ਹਾਂ ਵਿੱਚ ਇਹ ਪਤਾ ਲੱਗਿਆ ਵੀ ਇਸ ਚੀਜ਼ ਨੇ ਜਿਹੜੀ ਕਿ ਲਿਬਰਲ ਪਾਰਟੀ ਪਹਿਲਾਂ ਪਿਛੜ ਰਹੀ ਸੀ ਵੋਟਾਂ 'ਚ, ਉਹਨਾਂ ਨੂੰ ਜਿਹੜੀ ਲੋਕਾਂ ਦੀ ਸਪੋਰਟ ਆਈ ਆ ਜ਼ਿਆਦਾ, ਉਹ ਇਸ ਮੁੱਦੇ ਨੇ।
ਹੂੰ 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 ਹੂੰ
ਜਦੋਂ ਹੀ ਟਰੰਪ ਨੇ ਐਲਾਨ ਕੀਤਾ ਜਾਂ ਹਨਾ ਇਹੋ ਜਿਹਾ ਆਪਾਂ ਗੱਲ ਕੀ ਕਰੀਏ ਤੇ ਇਕਵੰਜਵਾਂ ਸੂਬਾ ਦੇ ਜਾਂ ਸਟੇਟ ਬਾਰੇ ਕਹਿਣ ਤੋਂ, ਉਸ ਤੋਂ ਬਾਅਦ ਲੋਕਾਂ ਦਾ ਰੁਝਾਨ ਲਿਬਰਲ ਪਾਰਟੀ ਦੇ ਵੱਲ ਨੂੰ ਜ਼ਿਆਦਾ ਵੱਧ ਗਿਆ।
ਹੂੰ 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 ਅੱਛਾ ਜੀ।
ਤੇ ਕਿਉਂਕਿ ਇਸ ਤਰ੍ਹਾਂ ਲੋਕਾਂ ਨੇ ਕਈਆਂ ਨੇ ਸਮਝਿਆ ਵੀ ਜਿਹੜੀ ਪਾਰਟੀ ਆ ਉਹਦੀਆਂ ਜਿਹੜੀਆਂ ਪਾਲਿਸੀ ਉਸ ਸਮੇਂ ਜਦੋਂ ਪਹਿਲਾਂ ਸੀ ਵੀ ਉਹ ਅਮਰੀਕਾ ਪ੍ਰਤੀ ਉਹਨਾਂ ਨੂੰ ਦੇ ਜ਼ਿਆਦਾ ਨੇ।
ਹੂੰ ਹੂੰ ਹੂੰ
ਇਸ ਗੱਲ ਨੂੰ ਇਹ ਇੱਕ ਜਿਹਨੂੰ ਆਪਾਂ ਕਹੀਏ ਵੀ ਇਹ ਡਾਕੂਮੈਂਟਡ ਇਹ ਗੱਲ ਚੱਲ ਰਹੀ ਆ ਲੋਕਾਂ
ਹੂੰ ਪੰਜਾਬੀ ਵੀ ਜ਼ਿਆਦਾ ਧਾਮੀ ਸਾਹਿਬ ਲਿਬਰਲ ਨਾਲ ਹੀ।
ਹਮੇਸ਼ਾ। ਇਹ ਤਾਂ ਤੁਸੀਂ ਚੰਗਾ ਸਵਾਲ ਕਰਦੇ ਹੋ।
ਹਾਂ।
ਅਸਲ ਵਿੱਚ ਜਿਹੜੇ ਪੰਜਾਬੀ ਆ ਦੋ ਵੋਟਾਂ ਦੇ ਨਾਲ, ਦੋ ਪਾਰਟੀਆਂ ਨਾਲ ਰਹੇ।
ਹੂੰ ਹੂੰ
ਸਾਡੇ ਜਦੋਂ ਸੂਬੇ ਦੀਆਂ ਵੋਟਾਂ ਪੈਂਦੀਆਂ ਜੀ, ਉਹਦੇ ਵਿੱਚ ਐਨ ਡੀ ਪੀ ਨੂੰ ਕਾਫੀ ਸਪੋਰਟ ਸੀ ਬੀਸੀ 'ਚ, ਤੇ ਨਾਲ ਇੱਕ ਬੀਸੀ ਲਿਬਰਲ ਸੀਗੇ ਜਿਹੜੇ ਬਿਜ਼ਨਸ ਨੂੰ ਕਾਫੀ ਪ੍ਰੋ ਬਿਜ਼ਨਸ ਸੀਗੇ।
ਹੂੰ ਬੀਸੀ ਚ, ਹੂੰ ਹੂੰ
ਜਦੋਂ ਇੱਥੇ ਅਸੀਂ ਆਏ ਆ, ਪਹਿਲਾਂ ਤਾਂ ਲੋਕ ਕੰਮਕਾਰ ਕਰਦੇ ਸੀ, ਫਿਰ ਅਸੀਂ ਜਿੱਦਾਂ ਤੁਸੀਂ ਗੱਲ ਕਰਦੇ ਹੋ, ਸਾਨੂੰ ਵੀ ਇਸ ਚੀਜ਼ ਨੂੰ ਦੇਖਣ ਦਾ ਸਮਾਂ ਮਿਲਿਆ ਨੱਬੇ ਕੁ ਤੋਂ ਕਿ ਸਾਡੇ ਆਪਣੇ ਭਰਾ ਉਹਨਾਂ ਨੇ ਬਿਜ਼ਨਸ 'ਚ ਆਪਣੇ ਆਪਣੇ ਹੱਥ ਜਮਾਈ ਕਰਨੀ ਚਾਹੀ, ਤੇ ਉਦੋਂ ਫਿਰ ਬੀਸੀ ਲਿਬਰਲ ਨੂੰ ਉਹਨਾਂ ਨੇ ਹੀ ਖੜ੍ਹੇ ਕੀਤਾ ਇਹ ਪਾਰਟੀ ਨੂੰ ਕਾਫੀ ਸਪੋਰਟ ਦੇ ਕੇ।
ਜੀ ਹੂੰ
ਹੁਣ ਤੱਕ ਉਹ ਚੱਲਦੀ ਰਹੀ, ਪਰ ਪਿਛਲੀਆਂ ਇਲੈਕਸ਼ਨ ਦੇ ਵਿੱਚ ਇੱਕ ਬੀਸੀ ਕੰਜ਼ਰਵੇਟਿਵ, ਉਹਨਾਂ ਦਾ ਨਾਂ ਤੇ ਲੋਕਾਂ ਦੀ ਬਾਹਲੀ ਸਹਿਮਤੀ ਨਹੀਂ ਹੋਈ, ਬੀਸੀ ਯੂਨਾਈਟਿਡ ਸੀ, ਹਨ।
ਧਾਮੀ ਸਾਹਿਬ, ਜਿੱਦਾਂ ਜੇ ਹਾਲਾਤਾਂ ਦੀ ਗੱਲ ਕਰੀਏ ਤਾਂ ਹੁਣ ਇਹ ਵੀ ਰਿਹਾ ਵੀ ਕਾਫੀ ਸਾਰੇ ਲੋਕ ਜਿਹੜੇ ਖਾਸ ਕਰ ਬਹੁਤ ਜ਼ਿਆਦਾ ਸਟੂਡੈਂਟ ਆਉਣ ਕਰਕੇ ਜਾਂ ਮਤਲਬ ਇੰਟਰਨੈਸ਼ਨਲ, ਇਕੱਲੇ ਪੰਜਾਬ ਤੋਂ ਹੀ ਨਹੀਂ ਆਪਾਂ ਗੱਲ ਕਰਦੇ, ਇੰਡੀਆ ਤੋਂ ਵੀ ਆਏ ਆ, ਹੋਰ ਕੰਟਰੀਆਂ ਤੋਂ ਵੀ ਆਏ ਆ, ਉਹਦੇ ਕਰਕੇ ਇੱਥੇ ਜਿਹੜਾ ਮਤਲਬ ਉਹ ਜਿਹਨੂੰ ਰੁਜ਼ਗਾਰ ਦੀ ਵੀ ਸਮੱਸਿਆ ਆਈ ਹੈ, ਜਿਹੜੀ ਜਿਹੜਾ ਵੱਡਾ ਮੁੱਦਾ ਰਿਹਾ, ਕੀ ਕੀ ਖਿਆਲ ਹੈ ਜੀ?
ਹਾਂਜੀ ਜੀ ਜੀ ਬਿਲਕੁਲ ਜੀ। ਇਹ ਜਿਹੜਾ ਰੁਜ਼ਗਾਰ ਦਾ ਮੁੱਦਾ ਨਾ, ਜਦੋਂ ਚਲੋ ਮੈਂ ਤੁਹਾਡੇ ਨਾਲ ਆਪਾਂ ਗੱਲ ਕਰਦੇ ਰਹਿੰਦੇ ਹਾਂ, ਮੈਂ ਵੀ ਬਿਜ਼ਨਸ 'ਚ ਕੰਮ ਕਰਦਾ ਤੇ ਕਾਫੀ ਸਾਲਾਂ ਤੋਂ ਇਸੇ 'ਚ ਹੀ ਆਪਾਂ ਕਰਦੇ, ਪ੍ਰਾਈਵੇਟ ਬਿਜ਼ਨਸ ਨਾਲ ਕੰਮ ਕਰਦੇ ਹਾਂ ਭਾਵਾਂ, ਤੇ ਉਹਦੇ ਦੌਰਾਨ ਇਹ ਆ ਵੀ ਇਹ ਜਿਹੜਾ ਰੁਜ਼ਗਾਰ ਦਾ ਮੁੱਦਾ ਆ, ਆਪਾਂ ਨੂੰ ਲੱਗਦਾ ਆ ਹਾਂ ਸਾਡੀਆਂ ਲੋਕਲ ਪਾਲਿਸੀ ਬਹੁਤ ਇਹਨੂੰ ਇੰਪੈਕਟ ਕਰਦੀਆਂ, ਟੈਕਸੇਸ਼ਨ ਹੋ ਜਾਂਦੀ ਆ, ਹੋਰ ਤੁਸੀਂ ਬਿਜ਼ਨਸ ਨੂੰ ਕਿੰਨਾ ਪ੍ਰਮੋਟ ਕਰਦੇ ਹੋ, ਜਿੱਦਾਂ ਹੁਣ ਟੈਰਿਫ ਦੀ ਗੱਲ ਆ ਗਈ, ਇਹ ਜਿਹੜੀਆਂ ਚੀਜ਼ਾਂ ਆ ਇਹ ਬਿਜ਼ਨਸ ਨੂੰ ਪ੍ਰਭਾਵਿਤ ਕਰਦੀਆਂ।
ਹੂੰ ਹੂੰ ਹੂੰ
ਅੱਗੇ ਜਿੱਥੇ ਹੁਣ ਆਪਾਂ ਉਸੇ ਮੁੱਦੇ ਤੇ ਆਪਾਂ ਗੱਲ ਕਰਦੇ ਵੀ ਜਿੱਥੇ ਅੱਗੇ ਨੂੰ ਅਸੀਂ ਕੈਨੇਡਾ ਨੂੰ, ਅਸੀਂ ਦਿਲੋਂ ਇਹ ਚਾਹੁੰਦੇ ਵੀ ਸਾਡਾ ਕੈਨੇਡਾ ਇੱਕ ਬਹੁਤ ਵਧੀਆ ਮੁਲਕ ਹੋਵੇ, ਜਿੱਥੇ ਸਾਰਿਆਂ ਲਈ ਰੁਜ਼ਗਾਰ ਹੋਵੇ। ਜਿਹੜੇ ਆਸ ਲੈ ਕੇ ਸਾਡੇ ਕੋਲ ਬੱਚੇ ਸਾਡੇ ਪੰਜਾਬ ਤੋਂ ਵੀ ਆਏ ਜਾਂ ਦੂਜੇ ਦੇਸ਼ਾਂ ਤੋਂ ਵੀ ਪੜ੍ਹਨ ਆਏ ਆ, ਉਹ ਇਕੱਲਾ ਪੜ੍ਹਨ ਨਹੀਂ ਆਏ ਜੀ, ਉਹਨਾਂ ਨੂੰ ਨਾਲ ਇਹ ਵੀ ਆਸ ਆ ਵੀ ਇੰਨਾ ਵਧੀਆ ਮੁਲਕ ਆ ਜਿਹਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਜਾਂ ਓਪਰਚੁਨਿਟੀਜ਼ ਨੇ, ਤੇ ਅਸੀਂ ਵੀ ਉਹਨਾਂ ਨੂੰ ਖੁੱਲ੍ਹੇ ਬਾਹਾਂ ਦੇ ਨਾਲ ਅਸੀਂ ਉਹਨਾਂ ਦਾ welcome ਕਰਦੇ ਹਾਂ ਐਜ਼ ਅ ਕੈਨੇਡੀਅਨ, ਤੇ ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਬਿਲਕੁਲ ਵਧੀਆ ਰੁਜ਼ਗਾਰ ਮਿਲੇ ਔਰ ਉਹਨਾਂ ਦਾ ਭਵਿੱਖ ਉਜਵਲ ਹੋਵੇ।
ਧਾਮੀ ਸਾਹਿਬ, ਇੱਕ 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 ਹੋਰ ਦੱਸਿਓ, ਮੈਂ ਜਿਹੜਾ ਦੇਖਿਆ ਜਿੱਥੇ ਪੰਜਾਬੀ ਚੋਣ ਲੜਦੇ ਆ, ਖਾਸ ਕਰ ਆਹਮੋ ਸਾਹਮਣੇ ਪੰਜਾਬੀ ਆ, ਉੱਥੇ ਤਾਂ ਜਿਵੇਂ ਪਿੰਡਾਂ ਵਾਲੀ ਸਰਪੰਚੀ ਵਾਲਾ ਮਾਹੌਲ ਜਿਹਾ ਨਹੀਂ ਹੁੰਦਾ, ਤੁਹਾਨੂੰ ਉਵੇਂ ਨਹੀਂ ਲੱਗਦਾ?
ਹਾਂਜੀ, ਦੇਖੋ ਜੀ, ਅਸੀਂ ਪਿੰਡਾਂ ਤੋਂ ਹੀ ਆਏ ਹਾਂ, ਪਿੰਡਾਂ ਤੋਂ
ਹਨਾ? ਹਾਂ ਹਾਂ, ਪਿੰਡਾਂ ਤੋਂ ਆਏ, ਉਹੀ ਉਹੀ ਨਹੀਂ ਜਿਵੇਂ ਸਵਾਦ ਜਿਹਾ ਵੀ ਪੰਜਾਬੀ ਉਵੇਂ ਹੀ ਲੈਂਦੇ ਆ, ਹਨਾ?
ਬਿਲਕੁਲ। ਉਹ ਸਾਰੀਆਂ ਗੱਲਾਂ ਆਪਾਂ ਰੋਜ਼ ਦੇਖਦੇ ਹਾਂ ਔਰ ਇਸੇ ਗੱਲ ਨੂੰ ਇੱਕ ਇਹ ਚੰਗਾ ਆ, ਇਹ ਜਿਹੜਾ ਸਾਡਾ ਭਾਈਚਾਰਾ ਨਾ ਜੀ, ਸਾਡਾ ਆਪਸ ਵਿੱਚ ਹੋਣਾ, ਅਸੀਂ ਇੱਕ ਦੂਜੇ ਲਈ ਚਿੰਤਤ ਆ, ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ, ਆਉਂਦਿਆਂ ਨੂੰ ਸਾਂਭਦੇ ਹਾਂ, ਉਹਨਾਂ ਨੂੰ ਰੁਜ਼ਗਾਰ ਦਵਾਉਂਦੇ ਹਾਂ।
ਹਾਂ। ਹੂੰ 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 ਹੂੰ
ਜਿਸ ਤਰ੍ਹਾਂ ਅਸੀਂ ਅੱਜ ਕੱਲ੍ਹ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਬੱਚੇ ਆਉਂਦੇ, ਇੱਕ ਮੈਂ ਤੁਹਾਡੇ ਨਾਲ ਦੇਖੋ ਮੈਨੂੰ ਵੀ ਜਿੱਥੇ ਮੈਂ ਸਾਹਿਤ ਨਾਲ ਜੁੜਿਆ ਹੋਇਆ ਤੇ ਨਾਲ ਕਦੀ ਕਦੀ ਸਮਾਜਿਕ ਦਾ ਜੋ ਵਰਤਾਰਾ ਚੱਲਦਾ ਨਾ, ਉਹਨੂੰ ਮੈਂ ਸਮਝਣ ਦੀ ਕੋਸ਼ਿਸ਼ ਕਰਦਾ ਕਿ ਜਿਹੜੇ ਸਾਡੇ ਬੱਚੇ ਆਏ ਉਹ ਮਾਂ-ਬਾਪ ਨੂੰ ਬੜਾ ਦੂਰੋਂ ਆਏ ਆ, ਉਹਨਾਂ ਨੂੰ ਇੱਕ ਹੇਰਵਾ ਹੁੰਦਾ, ਉਹ ਜਿਹੜਾ ਹੇਰਵਾ ਆ ਉਹਦੇ ਲਈ ਸਾਡੀਆਂ ਜੋ
ਹੂੰ ਹੂੰ। ਨਹੀਂ ਧਾਮੀ ਸਾਹਿਬ, ਜਿੱਦਾਂ ਮੈਂ ਦੇਖਿਆ ਵੀ ਇੱਕ ਦੂਜੇ ਨੂੰ ਬੜੀ ਲਾਮਬੰਦੀ ਕਰਦੇ ਵੋਟਾਂ ਲਈ, ਜਾਂ ਦਫ਼ਤਰਾਂ 'ਚ ਵੀ ਉਹੋ ਜਿਹੀ ਚਹਿਲ ਪਹਿਲ ਜੀ ਹੈਗੀ, ਦੇਖੀ ਹੈ ਨਾ ਤੁਸੀਂ ਵੀ, ਹਨਾ?
ਹਾਂਜੀ ਬਿਲਕੁਲ ਜੀ, ਇਹ ਸਾਡੇ ਇੱਕ ਦੂਜੇ ਦੇ ਨਾਲ ਜਿਹੜੇ ਉੱਥੇ ਮੈਂ ਆ ਰਿਹਾ ਸੀ ਵੀ ਜਿਹੜੇ ਸਾਡੇ ਇੱਕ ਦੂਜੇ ਨਾਲ ਸੰਬੰਧ ਹੁੰਦੇ ਆ, ਤੁਸੀਂ ਹੁਣ ਦੇਖਿਆ ਹੋਣਾ ਆਪਾਂ ਗੱਡੀ ਚਲਾਉਂਦੇ ਸੀ,
ਹੂੰ ਹੂੰ। ਇਹ ਮਤਲਬ ਗੋਰਿਆਂ ਦੇ ਤਾਂ ਘੱਟ ਹੋਊਗਾ ਇਦਾਂ ਦਾ ਮਾਹੌਲ ਕਿ ਹੁੰਦਾ ਉਹਨਾਂ ਦੇ ਵੀ ਇਦਾਂ ਦਾ?
ਉਹਨਾਂ ਦੇ ਵੀ ਅੰਦਰ ਅੰਦਰ ਬਹੁਤ ਕੁਛ ਵਾ। ਇਹ ਗੱਲ ਨੂੰ ਅਸੀਂ ਸਮਝਣ 'ਚ ਮੈਨੂੰ ਕਈ ਵਾਰੀ ਇਹ ਨਾ ਬਹੁਤ ਜੀ ਬਹੁਤ।
ਅੱਛਾ, ਆ ਮੈਂ ਦੇਖਿਆ ਕਈਆਂ ਗੋਰਿਆਂ ਦੇ ਵੀ ਜਿਵੇਂ ਪੰਜਾਬੀ 'ਚ ਬੋਰਡ ਲੱਗੇ ਹੋਏ ਆ, ਤਾਂ ਮਤਲਬ।
ਹੁਣ ਤੁਸੀਂ ਮੈਂ ਤੁਹਾਨੂੰ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗਾ ਕਿ ਉਹ ਕੈਂਡੀਡੇਟ ਨੂੰ ਐਂਡੋਰਸ ਕਰਦੇ ਆ, ਤੇ ਜਿਹੜੇ ਅੰਦਰ ਆ ਜਿਹੜੇ ਕਈ ਕਿਸੇ ਤਰ੍ਹਾਂ ਹੁੰਦੇ ਆ, ਮਤਲਬ ਐਮ ਐਲ ਏ ਐਮ ਪੀ ਨੂੰ ਐਂਡੋਰਸ ਕਰਦੇ ਆ।
ਹੂੰ ਓਕੇ। ਹੂੰ ਹੂੰ।
ਕਿ ਹੁਣ ਸਾਡੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਡੈਲਟਾ ਦੇ ਵਿੱਚੋਂ ਪੁਲਿਸ
ਟੋਟਲ ਸਾਰੀਆਂ ਪਾਰਟੀਆਂ ਨੇ ਕਿੰਨੇ ਕੁ ਜਿਹੜੇ ਹੈਗੇ ਪੰਜਾਬੀਆਂ ਨੂੰ ਜਾਂ ਸਿੱਖਾਂ ਦਾ ਹੈਗੇ ਹੈਗੇ ਕੈਂਡੀਡੇਟ ਸਾਰੀਆਂ ਪਾਰਟੀਆਂ ਨੇ?
ਟੋਟਲ ਕੈਨੇਡਾ 'ਚ ਮੈਂ ਸੁਣਿਆ ਕਿ ਪੈਂਹਠ ਨੇ ਆਪਣੇ ਸਾਰੀਆਂ ਪਾਰਟੀਆਂ, ਤੇ ਪੈਂਹਠਾਂ ਦੇ ਵਿੱਚੋਂ ਇਸ ਸਰੀ ਦੇ, ਵੈਨਕੂਵਰ ਦੇ ਇਹਨਾਂ ਏਰੀਆ ਦੇ ਵਿੱਚ ਦੇਖੋ, ਇਹਨੂੰ ਫੇਰ ਵੱਡਾ ਕਰਕੇ ਆਪਾਂ ਸੋਚੀਏ, ਜਿਹੜੇ ਸਾਡੇ ਇੱਥੇ ਵਾਲੇ ਜਨਮੇ ਬੱਚੇ ਆ ਜੇ ਉਹ ਅੱਗੇ ਆ ਰਹੇ ਆ, ਕੋਈ ਪ੍ਰੋਫੈਸ਼ਨਲ ਆ ਰਹੇ ਆ, ਔਰ ਅੰਦਰੋਂ ਜਿਹਨਾਂ ਨੂੰ ਪੂਰੀ ਸਿਸਟਮ ਦੀ ਨਹੀਂ ਨਾਲ ਪਾਲਿਸੀਆਂ ਨੂੰ ਸਮਝ ਕੇ ਪਾਰਟੀਆਂ ਦੇ ਵਿੱਚ ਕੰਮ ਕਰਕੇ ਜਿਨ੍ਹਾਂ ਨੇ ਮਿਹਨਤ ਕਰਦੇ ਆ, ਸਾਰਿਆਂ ਨੂੰ ਸਮਾਂ ਮਿਲਣਾ ਚਾਹੀਦਾ।
ਸਾਰੀਆਂ ਪਾਰਟੀਆਂ। ਹੂੰ ਹੂੰ
ਦੇਖੋ ਇਹ ਜਿਹੜੀ ਇਹ ਜਿਹੜਾ ਇਹ ਸਰਵਿਸ ਇਹ ਦੇਣ ਨੂੰ ਆਪਣੇ ਆਪ ਨੂੰ ਆ ਰਹੇ ਆ, ਇਹ ਬੜਾ ਟਾਈਮ ਲੈਂਦੀ ਆ।
ਹੂੰ।
ਤੁਹਾਨੂੰ ਪਤਾ ਵੀ ਇਹ ਕਹਿਣਾ ਸੌਖਾ ਆ, ਇੱਥੇ ਦੀ ਜਿਹੜੀ ਪੋਲਿਟਿਕਸ ਆ ਇਹਦੇ ਵਿੱਚ ਤੁਹਾਨੂੰ ਸਮਾਂ ਕਾਫੀ ਕਰਨਾ ਪੈਂਦਾ, ਜੋ ਤੁਹਾਡੇ ਸਾਹਮਣੇ ਮੁੱਦੇ ਆਉਂਦੇ ਉਹਨਾਂ ਨੂੰ ਵਿਚਾਰਨਾ।
ਕਹਿੰਦੇ ਇਸ ਵਾਰ ਨਵੀਂ ਪੀੜ੍ਹੀ ਵੀ ਰੁਝਾਨ ਦਿਖਾ ਰਹੀ ਹੈ, ਹਨਾ?
ਬਿਲਕੁਲ ਦਿਖਾ ਰਹੀ ਇਹ ਵੋਟਾਂ 'ਚ ਵੀ ਕਾਫੀ ਸਾਨੂੰ ਸਾਡੇ ਬੱਚੇ ਆਪਣਾ ਬਹੁਤ ਕਾਫੀ ਉਹਨਾਂ ਨੇ ਕਿਹਾ ਹਨਾ।
ਹੂੰ ਹੂੰ
ਤੇ ਸਾਡੀ ਜਿੱਦਾਂ ਤੁਸੀਂ ਗੱਲ ਕਰਦੇ, ਸਾਡੇ ਰਿਸ਼ਤੇਦਾਰ ਅਸੀਂ ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਚਾਹੇ ਉਹ ਟੋਰਾਂਟੋ ਨੇ, ਆਟਵਾ ਨੇ, ਹਾਂਜੀ, ਵਿਨੀਪੇਗ ਨੇ, ਚਾਹੇ ਐਡਮਿੰਟਨ ਨੇ, ਚਾਹੇ ਵਿਕਟੋਰੀਆ ਨੇ, ਚਾਹੇ ਡੰਕਨ ਨੇ, ਚਾਹੇ ਕੋਈ ਕੈਰਮੀਅਸ ਬੈਠਾ।
ਹੂੰ ਹੂੰ ਹੂੰ। ਨਹੀਂ ਜਿੱਦਾਂ ਪਿੰਡਾਂ ਪੁੰਡਾਂ 'ਚੋਂ ਵੀ ਕਹਿੰਦੇ ਫੋਨ ਕਰਾਉਂਦੇ ਹੈ ਨਾ।
ਤੁਹਾਨੂੰ ਅਸੀਂ ਇਹ ਵੀ ਦੱਸਿਆ ਵੀ ਸਾਡੇ ਕੁਛ ਦੋ ਉੱਥੋਂ ਵੀ ਕਰਾਉਂਦੇ, ਤੁਹਾਨੂੰ ਦੱਸਿਆ ਸਾਡੇ ਅਮਰੀਕਾ ਦੇ ਵਿੱਚੋਂ ਵੀ ਸਾਡੇ ਦੋਸਤ ਕੋਈ ਆ ਕੇ ਸਾਡੇ ਨਾਲ ਪੂਰਾ ਹੱਥ ਵਟਾ ਰਿਹਾ ਤੇ ਸਾਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਭਰਾ ਆਉਂਦੇ ਆ, ਅਸੀਂ ਰਲ ਮਿਲ ਕੇ।
ਹੂੰ ਹੂੰ
ਦੇਖੋ ਇਹ ਡੈਮੋਕ੍ਰੇਸੀ ਜਿਹੜੀ ਆ ਜਿਨ੍ਹਾਂ ਨੂੰ ਮਿਲੀ ਆ, ਆਪਾਂ ਬੜੇ ਆਪਣੇ ਚੰਗੇ ਢੰਗ ਨਾਲ ਇਹਨੂੰ ਅੱਗੇ ਲਿਜਾ ਰਹੇ ਆ।
ਹੂੰ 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 ਹੂੰ
ਮੈਂ ਤਾਂ ਇਸ ਗੱਲ ਨੂੰ ਚੰਗੀ ਸਮਝਦਾ ਵੀ ਇਹ ਜਿਹੜਾ ਸਾਡਾ ਵਿਚਾਰ ਤੌਰ ਤੇ ਆ।
ਹੂੰ ਹੂੰ।
ਹਾਂ, ਸਾਨੂੰ ਇਹ ਜਿਹੜੀ ਸਾਡੀ ਐਸੋਸੀਏਸ਼ਨਸ ਆ, ਸਾਡਾ ਜਿਹੜਾ ਇਸ ਗੱਲ ਤੇ ਸਾਡੇ ਸਿਧਾਂਤਕ ਤੌਰ ਤੇ ਪਾਲਿਸੀਆਂ ਲਈ ਸਾਡੀਆਂ ਜ਼ਿੰਮੇਵਾਰੀਆਂ ਨੂੰ ਅਸੀਂ ਅੱਗੇ,
ਬਹੁਤੇ ਲੋਕ ਇੱਥੇ ਪਾਲਿਸੀਆਂ ਨੂੰ ਉਹ ਦਿੰਦੇ, ਤਰਜੀਹ ਦਿੰਦੇ ਹਨ।
ਬਿਲਕੁਲ ਜੀ, ਪਾਲਿਸੀਆਂ ਅੱਗੇ ਹੋਣੀਆਂ ਚਾਹੀਦੀਆਂ।
ਸਿੱਖ ਮੁੱਦਿਆਂ ਦੀ ਵੀ ਜੇ ਗੱਲ ਕਰ ਲਈਏ ਤਾਂ ਕਾਫੀ ਸਿੱਖ ਮੁੱਦੇ ਵੀ ਇੱਥੇ ਚਰਚਾ 'ਚ ਨੇ, ਖਾਸ ਕਰ ਜਿਹੜੇ ਹਾਂ ਹੂੰ ਹੂੰ ਹੂੰ
ਹਾਂ, ਧਾਰਮਿਕ ਧਾਰਮਿਕ ਜਿੱਦਾਂ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਸੀ, ਸਾਡੇ ਉਹਨਾਂ ਬਜ਼ੁਰਗਾਂ ਨੇ ਬਹੁਤ ਜਦੋਜਹਿਦ ਕੀਤੀ ਔਰ ਜਿਹੜਾ ਸਾਡਾ ਸਰਬੱਤ ਦੇ ਭਲੇ ਵਾਲਾ ਕਾਰਜ ਕਨਸੈਪਟ ਆ, ਹਾਂਜੀ, ਤੇ ਉਹਦੇ ਨਾਲ ਜਿੱਦਾਂ ਅਸੀਂ ਵਿਚਰਦੇ ਹਾਂ, ਦੇਖੋ ਸਾਰਿਆਂ ਧਰਮਾਂ ਦਾ ਸਤਿਕਾਰ ਆ, ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਚਾਹੀਦਾ, ਸਾਰਿਆਂ ਦਾ ਇਹ ਮੁਲਕ ਸਾਂਝਾ ਆ।
ਕੰਸੈਪਟ, ਹੂੰ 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 ਹੂੰ
ਦੇਖੋ ਕਿੰਨੇ ਹੋਰਨਾਂ ਮੁਲਕਾਂ ਤੋਂ ਵੀ ਆਏ ਨੇ ਤੁਸ ਬਿਲ ਬਿਲਕੁਲ ਜੀ, ਆਪਾਂ ਜੇ ਦੇਖੀਏ ਤਾਂ ਵੱਖਰੇ ਵੱਖਰੇ ਚਰਚ ਨੇ, ਵੱਖਰੇ ਵੱਖਰੇ ਮੰਦਰ ਨੇ ਤੇ ਗੁਰਦੁਆਰਾ ਸਾਹਿਬ ਨੇ, ਹਾਂਜੀ, ਤੇ ਮੌਸਕ ਵੀ ਇਦਾਂ ਹੀ ਬਣੇ ਹੋਏ ਨੇ, ਹਾਂਜੀ।
ਹੂੰ ਸਾਰੇ ਸਾਰੇ ਤਰ੍ਹਾਂ ਦੇ ਫੁੱਲ ਆ ਬਗੀਚੀ 'ਚ, ਹੈ ਨਾ ਜੀ। ਹੂੰ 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 ਹੂੰ
ਇਹ ਬੜੀ ਵਧੀਆ ਗੱਲ ਆ, ਜਿੱਦਾਂ ਸਾਡਾ ਮਲਟੀਕਲਚਰਲ ਦੇਸ਼ ਆ, ਉਹਦੇ ਵਿੱਚ ਇਹ ਬਹੁਤ ਸੋਹਣੀ ਗੱਲ ਆ, ਹਾਂਜੀ, ਤੇ ਮਲਟੀ ਫੇਥ ਵੀ ਆ।
ਹੂੰ ਜੀ ਹੂੰ ਸਭ ਨੂੰ ਆਪਦਾ ਕਲਚਰ, ਸੱਭਿਆਚਾਰ, ਰੀਤੀ ਰਿਵਾਜ, ਹੈ ਨਾ, ਧਰਮਾਂ ਦਾ ਪ੍ਰਚਾਰ ਕਰਨ ਦੀ, ਹਾਂ ਖਾਣਾ ਵੀ ਆ ਜਾਂਦਾ ਵਿੱਚ, ਹਾਂ ਹਾਂ ਪਹਿਰਾਵੇ, ਹਾਂ ਉਹ ਖੁੱਲ੍ਹ ਹੈ, ਆਜ਼ਾਦੀ ਹੈ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਖਾਣਾ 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 ਸਾਰਿਆਂ ਨੂੰ ਵੱਡਾ, ਤੁਹਾਡੇ ਪਹਿਰਾਵੇ ਵੀ ਤੁਸੀਂ ਹੁਣ ਦੇਖਦੇ ਹੋ, ਹਾਂਜੀ ਬਿਲਕੁਲ, ਬਹੁਤ ਸੋਹਣੀ ਗੱਲ ਆ, ਬਹੁਤ ਸੋਹਣੀ ਗੱਲ।
ਹੂੰ ਹੂੰ ਕੀ ਕੀ ਸੁਨੇਹਾ ਐਂਡ ਤੇ?
ਅਸੀਂ ਤਾਂ ਇਹ ਕਹਿੰਦੇ ਵੀ ਇਹ ਜਿਹੜੀ ਸਾਡੀ ਡੈਮੋਕ੍ਰੇਸੀ ਤੇ ਮੇਰੇ ਸਾਡੇ ਦੇਸ਼ ਦੀ ਤਰੱਕੀ ਹੋਵੇ, ਰੁਜ਼ਗਾਰ ਹੋਵੇ, ਸਾਰੇ ਖੁਸ਼ ਰਹਿਣ ਤੇ ਅਗਲਾ ਜਿਹੜਾ ਸਮਾਂ ਆ ਰਿਹਾ ਸਾਡੇ ਦੇਸ਼ ਦੇ ਵਿੱਚ ਇੰਨੀ ਸਾਨੂੰ ਖੁਸ਼ੀ ਹੋਵੇ ਕਿ ਲੋਕ ਜਿੱਦਾਂ ਕੈਨੇਡਾ ਦਾ ਅੱਗੇ ਵੱਡਾ ਸਾਰਾ ਸੋਹਣਾ, ਹਾਂਜੀ, ਵਧੀਆ ਸਾਡਾ ਨਾਂ ਆ, ਉਹੀ ਨਾਂ ਸਾਡਾ ਦੁਬਾਰਾ ਬਹਾਲ ਹੋਵੇ ਤੇ ਸਾਰੇ ਇੱਥੇ ਖੁਸ਼ੀ ਨਾਲ ਰਹਿਣ ਤੇ ਸਾਡੇ ਬੱਚਿਆਂ ਦਾ ਉੱਜਲ ਭਵਿੱਖ ਹੋਵੇ।
ਹੂੰ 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 ਦਰਸ਼ਕਾਂ ਨੂੰ ਫਿਰ ਫਤਿਹ ਸਾਂਝੀ ਕਰ ਦਈਏ ਜੀ।
ਹਾਂਜੀ, ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।